ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਤੇ tv punjab ਵੱਲੋਂ ਖਾਸ ਰਿਪੋਰਟ ਪੇਸ਼ ਕੀਤੀ ਜਾ ਰਹੀ ਹੈ, ਜਿਸ ਤੇ ਸਾਡੇ ਨਾਲ ਅੱਖੀਂ ਡਿੱਠਾ ਹਾਲ ਜੋ ਸਾਨੂੰ ਸੁਣਾ ਰਹੇ ਨੇ ਸਰਦਾਰ jaspal singh sidhu ਜੀ, ਜਿਨ੍ਹਾਂ ਨੇ ਸਾਰਾ ਕੁਝ ਅੱਖੀਂ ਵੇਖਿਆ। ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਦੋ ਜੂਨ ਨੂੰ ਦਰਬਾਰ ਸਾਹਿਬ ਦੇ ਅੰਦਰ ਕੀ ਕੀ ਵਾਪਰਿਆ। ਅ, ਸਰ, ਦੂਸਰੇ ਦਿਨ ਫਾਇਰਿੰਗ ਕਿਵੇਂ ਤੇ ਕਿੰਨੇ ਕੁ ਵਜੇ ਸ਼ੁਰੂ ਹੋਈ ਔਰ ਕਿਵੇਂ?
ਅ, ਅਸਲ ਵਿੱਚ ਅ, ਪਹਿਲੀ ਜੂਨ ਨੂੰ ਸ- ਅ, ਜਿਹਨੂੰ ਟੈਸਟ ਫਾਇਰ ਕਿਹਾ ਜਾਂਦਾ ਹੈ ਜਾਂ ਸੀ ਆਰ ਪੀ ਵੱਲੋਂ ਫਾਇਰਿੰਗ ਹੋਈ, ਜਾਂ ਅਸੀਂ ਮੋਟੇ ਲੈਵਲ ਤੇ ਹੁਣ ਅੱਜ ਕਹਿ ਸਕਦੇ ਹਾਂ ਪੈਰਾਮਿਲਟਰੀ ਵੱਲੋਂ, ਮਿਲਟਰੀ ਬਾਅਦ ਚ ਆਈ, ਜਿਹੜੀ ਪੈਰਾਮਿਲਟਰੀ ਸੀਗੀ ਸੈਕੰਡਰੀ ਲੈਵਲ ਤੇ, ਉਹਦੇ ਵੱਲੋਂ ਇਹ ਪਹਿਲੀ ਤਰੀਕ ਨੂੰ ਫਾਇਰਿੰਗ ਹੋਈ। ਅ, ਉਸ ਫਾਇਰਿੰਗ ਤੋਂ ਬਾਅਦ ਦੂਸਰਾ ਦਿਨ ਖਾਲੀ ਰਿਹਾ, ਬਿਲਕੁਲ ਕੁਛ ਨਹੀਂ ਹੋਇਆ। ਅਸੀਂ ਸਾਰੇ ਗਏ, ਜਾ ਕੇ ਅਸੀਂ ਦੇਖਿਆ ਤੇ ਸਾਰਾ ਅਸੀਂ ਦਰਬਾਰ ਸਾਹਿਬ ਦੀਆਂ ਛੱਤਾਂ ਤੇ ਵੀ ਗਏ, ਇੱਧਰ ਵੀ ਉੱਧਰ ਸਾਰੇ ਅਸੀਂ ਚੱਕਰ ਲਾਇਆ ਕਿੱਥੇ ਕਿੱਥੇ ਹੋਇਆ। ਇੱਥੋਂ ਤੱਕ ਹੋਇਆ ਵੀ ਐਸ ਜੀ ਪੀ ਸੀ ਨੇ ਦਰ harmindar sahib ਦੀ ਦੇ ਬਿਲਡਿੰਗ ਉੱਤੇ ਜਿਹੜੇ ਵੀ ਕਿਤੇ ਕੋਈ ਗੋਲੀਆਂ ਵੱਜੀਆਂ ਸੀ, ਸ਼ਰੇ ਵੱਜੇ ਸੀਗੇ, ਤੇ ਉਹਨਾਂ ਦੇ ਉੱਤੇ ਉਹਨਾਂ ਨੇ ਲਾਲ ਨਿਸ਼ਾਨ ਲਾਤੇ ਸੀ ਆਲੇ ਦੁਆਲੇ, ਤੇ ਪੱਚੀ ਤੀਹ ਕੁ ਉੱਥੇ ਨਿਸ਼ਾਨ ਲੱਗੇ ਹੋਏ ਸੀਗੇ। ਫਿਰ ਅਸੀਂ ਉੱਪਰ ਗਏ ਛੱਤ ਤੇ ਬਿਲਕੁਲ harmindar sahib ਦੀ, ਤਾਂ ਉੱਥੇ ਵੀ ਜਿਹੜੇ ਖੋਖੇ ਪਏ ਸੀਗੇ। ਫਿਰ ਉਹ ਜਿਹੜੀ ਇੱਕ ਵਿੰਡੋ ਸੀ, ਇੱਕ ਤ- ਤਖਤੀ ਸੀ, ਉਹਦੇ ਵਿੱਚ ਦੀ ਅ, ਇਹ ਗੋਲੀ ਲੰਘ ਕੇ ਅੰਦਰ ਆ ਕੇ ਵੱਜੀ, ਉਹ ਸਾਰਾ ਕੁਛ ਅਸੀਂ ਦੇਖਿਆ, ਰਿਪੋਰਟ ਵੀ ਕੀਤਾ ਸੀ ਸਾਰਾ। ਪਰ ਇਹ ਹੈ ਵੀ ਉਹ ਉਸ ਦਿਨ ਸ਼- ਸਾਰਾ ਪ੍ਰੈਸ ਵਾਲੇ ਗਏ ਅੰਦਰ, ਹੋਰ ਲੋਕਾਂ ਨੇ ਵੀ ਦੇਖਣ ਗਏ, ਪਰ ਲੋਕ ਅਫਸੋਸ 'ਚ ਬਹੁਤ ਸੀਗੇ। ਕਈਆਂ ਬੰਦਿਆਂ ਨੂੰ ਪੁੱਛ-ਗਿੱਛ ਕਰਿਆ ਕਰੀਏ ਅਸੀਂ ਰਿਐਕਸ਼ਨ ਲੈਣ ਲਈ, ਤਾਂ ਕਈ ਬੰਦੇ ਜਿਹੜੇ ਜ਼ਿਆਦਾ ਵੱਡੇ ਧਾਰਮਿਕ ਸੀ ਉਹ ਰੋ ਪਿਆ ਕਰਨ, ਸਾਨੂੰ ਕਦੇ ਕੋਈ ਗੱਲ ਨਾ ਦੱਸਿਆ ਕਰਨ, ਬਸ ਉਹ ਇਹ ਹੋਇਆ ਪਤਾ ਨਹੀਂ ਹੁਣ ਕੀ ਹੋਊ, ਪਤਾ ਨਹੀਂ ਕੀ ਹੋਊ, ਇਸ ਕਿਸਮ ਦੇ ਰਿਐਕਸ਼ਨ ਸੀ ਸਾਰੇ। ਤੇ ਉਸ ਦਿਨ ਅਸੀਂ ਅ, ਅ, ਸੰਤ bhindrawala ਕੋਲੇ ਕੋਈ ਵੀ ਨਹੀਂ ਗਿਆ, ਮਾਹੌਲ ਇਸ ਕਿਸਮ ਦਾ ਸੀ ਸਾਰਾ। ਅਸੀਂ ਫਿਰ ਦੂਸਰੇ ਦਿਨ ਤਿੰਨ ਤਰੀਕ ਨੂੰ ਗਏ ਸੀਗੇ। ਅ, ਇਹ ਜਿਹੜਾ ਇਹ ਜਿਹੜਾ ਉਸ ਦਿਨ ਦਾ ਸਾਰਾ ਸੀਗਾ, ਸਾਰਾ ਅਸੀਂ ਸਰਵੇ ਲਿਆ ਤੇ ਸ਼ਾਮ ਤੱਕ ਫਿਰ ਅਸੀਂ ਸਾਰਾ ਇਹੀ ਅੰਦਾਜ਼ਾ ਲਾਇਆ ਵੀ ਇਹ ਟੈਸਟ ਫਾਇਰ ਹੈ। ਜਿੱਥੋਂ ਤੱਕ ਰਿਪੋਰਟਿੰਗ ਦਾ ਸਵਾਲ ਹੈ, ਜਿਹੜੀ ਮੈਂ ਰਿਪੋਰਟਿੰਗ you N I ਦੇ ਰਿਪੋਰਟਰ ਦੇ ਲੈਵਲ ਤੇ ਕੀਤੀ ਸੀ, ਪੀ ਟੀ ਆਈ ਨੇ ਆਪਣੇ ਲੈਵਲ ਤੇ ਕੀਤੀ ਅਖਬਾਰਾਂ 'ਚ। ਦੂਸਰੇ ਦਿਨ ਤੀਸਰੇ ਦਿਨ ਅਸੀਂ ਅਖਬਾਰ ਦੇਖੇ ਤਾਂ, ਜਾਂ ਮੈਂ ਮ, ਜਦੋਂ ਕਾਪੀ ਸਾਡੀ ਵਾਪਸ ਆਈ ਉੱਥੋਂ ਦਿੱਲੀ ਤੋਂ, ਤੇ ਮੈਂ ਉਹ ਦੇਖਿਆ, ਚੈੱਕ ਕੀਤਾ ਡਰੋਪ ਕਾਪੀ ਨੂੰ, ਤਾਂ ਉਹਦੇ ਦੇਖਿਆ ਤਾਂ ਉਹ ਉਹਨਾਂ ਨੇ ਦਿੱਲੀ ਵੱਲੋਂ ਹੀ ਹੋਰ ਐਂਗਲ ਤੇ ਦਿੱਤੀ ਹੋਈ ਸੀ। ਐਂਗਲ ਇਹ ਸੀਗਾ ਵੀ ਅੰਦਰੋਂ ਫਾਇਰ ਸ਼ੁਰੂ ਹੋਈ, ਫਾਇਰਿੰਗ ਅੰਦਰੋਂ ਹੋਈ, ਜਿਹਦੇ ਜਵਾਬ 'ਚ ਸੀ ਆਰ ਪੀ ਨੇ ਗੋਲੀ ਚਲਾਈ। ਇਹ ਇੱਕ ਅ, ਅਖਬਾਰਾਂ ਦੀ ਸਾਰਿਆਂ ਦੀ ਨੀਤੀ ਇਹ ਸੀ। ਹਾਲਾਂਕਿ ਸ- ਅਸੀਂ ਕਨਫਰਮ ਕਰ ਲਿਆ ਸੀ ਵੀ ਅੰਦਰੋਂ ਨਹੀਂ ਚਲਾਈ, ਬਾਹਰੋਂ ਟੈਸਟ ਫਾਇਰ ਦੇ ਲਈ ਇਹ ਚਲਾਉਣੀ ਸ਼ੁਰੂ ਕਰਤੀ ਹੈ ਤੇ ਨੇੜੇ ਹੋ ਗਿਆ ਸੀ ਟੈਸਟ ਫਾਇਰ। ਇਸ ਕਰਕੇ ਫਿਰ ਉਹ ਪਹਿਲੇ ਦਿਨ ਪਹਿਲੀ ਜੂਨ ਦੀ ਗੱਲਬਾਤ ਹੈ। ਤਿੰਨ ਜੂਨ, ਦੋ ਜੂਨ ਨੂੰ ਅਸੀਂ ਜਾ ਕੇ, ਦੋ ਜੂਨ ਨੂੰ ਇੱਕ ਹੋਰ ਜਿਹੜਾ ਸਭ ਤੋਂ ਵੱਡੀ ਘਟਨਾ ਇਹ ਹੈ ਜਿਹੜੀ ਤੁਹਾਡੇ ਨੋਟਿਸ 'ਚ ਲਿਆਉਣ ਵਾਲੀ ਆ, ਉਹ ਸੀ ਇੰਦਰਾ ਗਾਂਧੀ ਦਾ ਸ਼ਾਮ ਨੂੰ ਕੌਮ ਦੇ ਨਾਲ ਸੰਦੇਸ਼ ਆਉਣਾ ਸੀ।
ਉਹ ਸ਼ਾਮ ਨੂੰ tv ਰੇਡੀਓ 'ਤੇ ਰਿਲੇ ਹੋਣਾ ਸੀ। ਉਹਨਾਂ ਦਿਨਾਂ 'ਚ ਇਹ ਵੱਡੇ ਮਾਧਿਅਮ ਸੀ ਸਾਰੇ। ਅਸੀਂ ਫਿਰ ਕੀ ਹੋਇਆ ਵੀ ਮੈਨੂੰ ਦਿੱਲੀ ਤੋਂ ਪੱਤਰਕਾਰ ਸਾਰੇ amritsar ਦੇ ਰਿਟਸ ਹੋਟਲ ਵਿੱਚ ਇਕੱਠੇ ਕਰ ਲਏ ਗਏ ਉਸ ਦਿਨ ਸਾਰੇ ਸ਼ਾਮ ਨੂੰ। ਅਤੇ punjab ਗੌਰਮੈਂਟ ਵੱਲੋਂ ਹਦ ਹਦਾਇਤਾਂ ਸੀ ਇਹ ਸਰਕਾਰ ਦੇ ਵੀ ਜਿਹੜੇ ਬਾਹਰੋਂ ਆਏ ਪੱਤਰਕਾਰ ਹੈ ਉਹਨਾਂ ਨੂੰ ਇਕੱਠੇ ਕਰੋ ਇੱਕ ਥਾਂ। ਉਹਨਾਂ ਤੋਂ ਇਕੱਠੇ ਕਰਕੇ ਸਰਕਾਰ ਨੇ ਇਕੱਠੇ ਕਰਕੇ ਰਿਟਸ ਹੋਟਲ 'ਚ ਬਹਾਤਾ ਉਹਨਾਂ ਨੂੰ ਵੀ ਇੱਥੋਂ ਅਸੀਂ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ। ਮੈਂ ਗਿਆ ਅਤੇ ਮੈਨੂੰ ਉੱਥੇ ਏ ਪੀ ਦਾ ਬਰਮ ਚਲਾਨੀ ਜਾਣਦਾ ਸੀ, ਏ ਪੀ ਉਹਦੇ ਨਾਲ ਮੇਰੇ ਸੰਬੰਧ ਸੀ, ਅਤੇ ਮੈਂ ਆਖਿਆ ਵੀ ਬਰਮ ਚਲਾਨੀ ਆ ਗਿਆ ਹੋਏਗਾ, ਚਲੋ ਉਹਨੂੰ ਮਿਲ ਲੈਂਦੇ ਹਾਂ ਰਿਟਸ ਹੋਟਲ 'ਚ। ਅਤੇ ਦੋ ਤਰੀਕ ਨੂੰ ਵਾਪਸ ਜਾਂਦਾ ਹੋਇਆ ਮੈਂ ਰਿਟਸ ਹੋਟਲ 'ਚ ਗਿਆ। ਉੱਥੇ ਜਾ ਕੇ ਪਤਾ ਲੱਗਿਆ ਵੀ ਸਾਰੇ ਬੰਦੇ ਲੌਬੀ 'ਚ ਬੈਠੇ ਆ, ਹੋਟਲ ਦੀ 'ਚ ਲੌਂਜ 'ਚ ਬੈਠੇ ਆ। ਲੌਂਜ ਵਿੱਚ ਬੈਠੇ ਸਾਰੇ ਕੋਸ਼ਿਸ਼ ਕਰ ਰਹੇ ਸੀ ਵੀ ਹੁਣ tv ਸਾਡੇ ਉਦੋਂ ਘਰਾਂ 'ਚ ਹੁੰਦਾ ਨਹੀਂ ਸੀ ਕਿਸੇ, ਮੇਰੇ ਕੋਲ ਤਾਂ ਹੈ ਨਹੀਂ ਸੀ। ਸਾਨੂੰ ਇਹ ਹੋਇਆ ਵੀ ਆਹ tv tv 'ਤੇ ਆ ਰਿਹਾ ਪ੍ਰੋਗਰਾਮ ਇੱਥੇ ਹੀ ਦੇਖ ਕੇ ਜਾਈਏ। ਅੱਠ ਸਾਢੇ ਅੱਠ ਵਜੇ ਆਉਣਾ ਸੀਗਾ, ਮੈਂ ਵੀ ਬੈਠ ਗਿਆ ਉੱਥੇ। ਉਸ ਦਿਨ ਸੰਦੇਸ਼ ਜਿਹੜਾ ਕੌਮ ਦੇ ਨਾਂ ਸੰਦੇਸ਼ ਇੰਦਰਾ ਗਾਂਧੀ ਦਾ ਪ੍ਰਾਈਮ ਮਿਨਿਸਟਰ ਦਾ ਆਉਣਾ ਸੀਗਾ, ਅਤੇ ਉਹਦੇ ਲਈ ਅਸੀਂ ਜਿੰਨੇ ਬਾਹਰਲੇ ਪੱਤਰਕਾਰ ਆਏ ਸੀ, ਬੀ ਬੀ ਸੀ ਦਾ ਪੱਤਰਕਾਰ ਸ਼ੇਖਰ ਗੁਪਤਾ ਜਿਹੜਾ ਇੰਡੀਅਨ ਐਕਸਪ੍ਰੈਸ ਦਾ ਵੱਡਾ ਐਡੀਟਰ ਦੇ ਲੈਵਲ 'ਤੇ ਰਿਟਾਇਰ ਹੋਇਆ, ਹੋਰ ਵੀ ਅੱਠ ਦਸ ਪੱਤਰਕਾਰ ਸੀ, ਸਾਰੇ ਅਸੀਂ ਉੱਥੇ ਬੈਠੇ ਸਾਰੇ ਗੱਲਾਂ ਬਾਤਾਂ ਸੁਣ ਕਰਦੇ ਰਹੇ। ਸਾਰਿਆਂ ਦੀਆਂ ਮੈਂ ਗੱਲਾਂ ਬਾਤਾਂ ਸੁਣਦਾ ਰਿਹਾ ਉੱਥੇ ਬੈਠਾ, ਅਤੇ ਮੈਂ ਚੁੱਪ ਰਿਹਾ ਕਿਉਂਕਿ ਉਹ ਸਾਰਾ ਪੱਤਰਕਾਰ ਆਪਣੇ ਲੈਵਲ ਦਾ ਅਸੈਸਮੈਂਟ ਦਿੰਦੇ ਸੀ। ਸਾਡੀ ਲੋਕਲ ਪੱਤਰਕਾਰਾਂ ਦੀ ਅਸੈਸਮੈਂਟ ਥੋੜ੍ਹੀ ਜਿਹੀ ਡਿਫਰੈਂਟ ਸੀ ਸਾਰਿਆਂ ਤੋਂ। ਅਤੇ ਪਰ ਇੰਨੇ ਇਹ ਬ੍ਰਹਮ ਚਲਾਨੀ ਆਇਆ ਨਾ ਉੱਥੇ, ਬਰਮ ਚਲਾਨੀ ਆਇਆ ਨਾ, ਅਤੇ ਮੈਂ ਮੈਂ ਇੰਨੇ ਮੈਨੂੰ ਇਹ ਲਾਲਚ ਹੋ ਗਿਆ ਵੀ ਉਹ ਤਾਂ ਮਿਲਿਆ ਨਹੀਂ, ਚਲੋ ਹੁਣ ਇਹ ਕਰਦੇ ਆ ਵੀ ਸੁਣ ਕੇ ਹੀ ਜਾਂਦੇ ਹਾਂ। ਮੈਂ ਸੁਣਿਆ ਤਾਂ ਇੰਦਰਾ ਗਾਂਧੀ ਨੂੰ ਫਿਰ ਸੰਦੇਸ਼ ਜਿਹੜਾ ਸਾਢੇ ਅੱਠ ਦੀ ਬਜਾਏ ਨੌ ਸਵਾ ਨੌ ਤੱਕ ਜਾ ਕੇ ਉਹ ਰਿਲੇ ਹੋਇਆ। ਕਾਰਨ ਇਹ ਹੋਇਆ ਬਈ ਪਤਾ ਨਹੀਂ ਕੀ ਵਿੱਚ ਹੋਇਆ ਵੀ ਉਹ ਉਹਨਾਂ ਨੇ ਮੌਕੇ 'ਤੇ ਸਕ੍ਰਿਪਟ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਬਾਅਦ 'ਚ ਪਤਾ ਲੱਗਿਆ ਵੀ ਸਕ੍ਰਿਪਟ ਚੇਂਜ ਹੋਈ, ਉਹਦੇ 'ਚ ਕਈ ਹੋਰ ਜ਼ਿਆਦਾ ਤਰਮੀਮਾਂ ਕੀਤੀਆਂ ਮੌਕੇ 'ਤੇ। ਤਾਂ ਜਾਂ ਇੰਦਰਾ ਗਾਂਧੀ ਵੀ ਥੋੜ੍ਹਾ ਜਿਹਾ ਮੈਨੂੰ ਲੱਗਿਆ ਚਿਹਰਾ ਠੀਕ ਨਹੀਂ ਸੀ ਉਹਨਾਂ, ਜਿਵੇਂ ਥੱਕੀ ਹਾਰੀ ਜਿਹੀ ਲੱਗ ਰਹੀ ਸੀ। ਉਦੋਂ ਫਿਰ ਉਹਦੇ ਕੌਮ ਦੇ ਨਾਲ ਸੰਦੇਸ਼ ਦਿੱਤਾ ਵੀ ਤੁਸੀਂ ਖੂਨ ਨਾ ਡੋਲੋ, ਪਿਆਰ ਪਿਆਰ ਨਾਲ ਸਮਝੌਤਾ ਕਰੋ, ਪਿਆਰ ਨਾਲ ਸਾਰਾ ਮਸਲਾ ਹੱਲ ਕਰੋ। ਅਤੇ ਇਸ ਕਿਸਮ ਦਾ ਉਹਨੇ ਬੜਾ ਭਾਵਨਾਤਮਕ ਲੈਕਚਰ ਉੱਥੋਂ ਦਿੱਤਾ ਉਹ ਸਾਰਾ। ਉਹ ਸੁਣ ਕੇ ਫਿਰ ਮੈਂ ਘਰ ਚਲਾ ਗਿਆ, ਪਰ ਉਹ ਬੜਾ ਇੰਪਾਰਟੈਂਟ ਸੀ। ਉਹਦੇ ਵਿੱਚ ਉਹਨੇ ਫਿਰ ਅਕਾਲੀਆਂ ਨੂੰ ਸੱਦਾ ਦਿੱਤਾ। ਉਹ ਅਸੀਂ ਸਾਰੇ ਪ੍ਰੈਸ ਵਾਲੇ ਫਿਰ ਕਹਿਣ ਲੱਗ ਗਏ ਵੀ ਹੁਣ ਇੱਕ ਪਾਸੇ ਫੌਜ ਚੜ੍ਹੀ ਆ ਰਹੀ ਹੈ ਅਤੇ ਇੱਕ ਪਾਸੇ ਅਕਾਲੀਆਂ ਨੂੰ ਸੱਦਾ, ਇਹਦਾ ਤਾਂ ਕੋਈ ਮਤਲਬ ਨਹੀਂ ਬਣਦਾ। ਇਸ ਕਿਸਮ ਦੀ ਟਿੱਪਣੀ ਸਾਰੇ ਪ੍ਰੈਸ ਵਾਲੇ ਕਰੀ ਜਾਂਦੇ ਸੀ। ਪਰ ਸਾਨੂੰ ਸ਼ਾਮ ਨੂੰ ਉਸ ਦੋ ਦੀ ਨੂੰ ਪਤਾ ਲੱਗ ਗਿਆ ਸੀ ਫੌਜ ਆ ਗਈ ਹੈ। ਫੌਜ ਦੀਆਂ ਬਖਤਰਬੰਦ ਗੱਡੀਆਂ ਸਾਰੀਆਂ ਆਲੇ ਦੁਆਲੇ ਘੁੰਮ ਰਹੀਆਂ ਸੀ।
ਅਤੇ ਕੇਬਲ ਆ ਜਿਹੜੇ ਫੌਜ ਦੇ ਜਿਹੜੇ ਉਹ ਸਾਰੇ ਕਮਿਊਨੀਕੇਸ਼ਨ ਦੀਆਂ ਲਾਈਨਾਂ ਹੁੰਦੀਆਂ, ਉਹ ਕੇਬਲਾਂ ਜਿਹੜੀਆਂ ਟੈਲੀਫੋਨ ਉਹਨਾਂ ਦੀਆਂ ਵਾਇਰਲੈਸ ਦੀਆਂ ਕੇਬਲਾਂ ਉਹ ਸਾਰੀਆਂ ਵਿਛਾਉਣੀਆਂ ਸ਼ੁਰੂ ਕਰਤੀਆਂ ਸੀ। ਕੁਛ ਬੰਦੇ ਵਿਛਾ ਰਹੇ ਸੀਗੇ ਉਹਨਾਂ ਦੇ ਬੰਦੇ, ਸਾਨੂੰ ਪਤਾ ਲੱਗ ਰਿਹਾ ਸੀਗਾ। ਇਸ ਕਰਕੇ ਦੋ ਤਰੀਕ ਨੂੰ ਇਹੀ ਐਕਟੀਵਿਟੀ ਰਹੀ। ਤਿੰਨ ਨੂੰ ਸਵੇਰ ਵੇਲੇ ਬਿਲਕੁਲ ਕਲੀਅਰ ਹੋ ਗਿਆ ਸੀ।
ਦੋ ਤਰੀਕ ਨੂੰ ਤੁਸੀਂ ਅੰਦਰ ਗਏ, ਹੋਰ ਵੀ ਮੀਡੀਆ ਅੰਦਰ ਗਿਆ, ਪਰ ਜਿਹੜੇ ਲੋਕ ਅੰਦਰ ਫਸੇ ਹੋਏ ਸੀ ਜੋ ਦਰਸ਼ਨ ਕਰਨ ਗਏ ਸੀ ਦਰਬਾਰ ਸਾਹਿਬ ਦੇ, ਕਿ ਦੂਜੇ ਦਿਨ ਕੋਈ ਕਰਫਿਊ ਢਿੱਲ ਦੇ ਕੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਅੰਦਰੋਂ, ਜਾਂ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ ਕਿਤੇ ਕੋਈ ਮੁੱਢਲੀ ਸਹਾਇਤਾ ਕੋਈ ਦਿੱਤੀ ਹਸਪਤਾਲ ਜਾ ਕੇ?
ਆ ਜਿਹੜੇ ਛੱਬੀ ਜ਼ਖਮੀ ਹੋਏ ਸੀ ਉਹਨਾਂ ਨੂੰ ਸ਼ਾਮ ਨੂੰ ਇਜਾਜ਼ਤ ਦਿੱਤੀ ਵੀ ਸ਼ਾਮ ਨੂੰ ਤੁਸੀਂ ਜਾ ਕੇ ਇਲਾ ਉਹਨਾਂ ਨੂੰ ਹਸਪਤਾਲ ਦਰਬਾਰ ਸਾਹਿਬ ਦੇ ਐਸ ਜੀ ਪੀ ਸੀ ਦੇ ਬੰਦਿਆਂ ਨੂੰ ਕਿਹਾ ਵੀ ਸ਼ਾਮ ਤੱਕ ਉਹ ਲੈ ਕੇ ਗਏ। ਉਹ ਸੱਤ ਵਜੇ ਤੋਂ ਬਾਅਦ ਲੈ ਕੇ ਗਏ ਆ। ਜਿਹੜਾ ਦੂਸਰੇ ਦਿਨ ਅਸੀਂ ਗਏ ਆ, ਦੂਸਰੇ ਦਿਨ ਦੂਸਰੇ ਦਿਨ ਕਿਸੇ ਨੂੰ ਕੋਈ ਰੁਕਾਵਟ ਨਹੀਂ ਸੀ, ਕੋਈ ਕਰਫਿਊ ਨਹੀਂ ਸੀ ਲੱਗਿਆ। ਕਰਫਿਊ ਤੀਸਰੇ ਦਿਨ ਲੱਗਦਾ, ਤਿੰਨ ਤਰੀਕ ਨੂੰ, ਤਿੰਨ ਜੂਨ ਨੂੰ। ਦੋ ਨੂੰ ਕੋਈ ਕਰਫਿਊ ਨਹੀਂ ਸੀਗਾ, ਇਸ ਕਰਕੇ ਦੋ ਨੂੰ ਆਵਾਜਾਈ ਖੁੱਲ੍ਹੀ ਸੀ। ਤਿੰਨ ਨੂੰ ਲੋਕ ਸਵੇਰੇ ਆਉਣਾ ਸ਼ੁਰੂ ਹੋ ਗਏ, ਕੁਛ ਦੋ ਨੂੰ ਆ ਗਏ ਸੀ ਕਿਉਂਕਿ ਚਾਰ ਨੂੰ ਇਹ ਗੁਰੂ ਅਰਜਨ ਦੇਵ ਦਾ ਸ਼ਹੀਦੀ ਦਿਨ ਸੀ, ਉਹਦੇ ਲਈ ਲੋਕ ਇੱਕ ਦਿਨ ਪਹਿਲਾਂ ਉੱਥੇ ਰਿਵਾਜ਼ ਆ ਵੀ ਸ਼ਹੀਦੀ ਦਿਨ ਲਈ ਪਹਿਲਾਂ ਆਉਣਾ ਸ਼ੁਰੂ ਕਰ ਦਿੰਦੇ ਆ। ਅਤੇ ਇਸ ਕਰਕੇ ਉਹ ਸ਼ਹੀਦੀ ਦਿਨ 'ਤੇ ਇਸੇ ਕਰਕੇ ਕਿਹਾ ਜਾਂਦਾ ਵੀ attack ਹੈ ਜਿਹੜਾ ਉਹ ਚਾਰ ਨੂੰ ਸ਼ੁਰੂ ਹੋਇਆ। ਚਾਰ ਦਾ ਮਤਲਬ ਇਹ ਹੈ ਵੀ ਤਿੰਨ ਦੀ ਅਤੇ ਚਾਰ ਦੇ ਵਿਚਕਾਰਲੀ ਰਾਤ ਬਾਰਾਂ ਵਜੇ ਤੋਂ ਬਾਅਦ ਉਹ ਚਾਰ ਤਰੀਕ ਹੁੰਦੀ ਆ, ਸਵੇਰੇ ਚਾਰ ਨੂੰ ਹੋਇਆ। ਉਸੇ ਦਿਨ ਹੀ ਸ਼ਹੀਦੀ ਸ਼ਹੀਦੀ ਗੁਰਪੁਰਬ ਸੀ ਗੁਰੂ ਅਰਜਨ ਦੇਵ ਜੀ ਦਾ, ਚਾਰ ਨੂੰ ਹੋਇਆ। ਜਦੋਂ ਅਸੀਂ ਤਿੰਨ ਨੂੰ, ਮੈਂ ਜਦੋਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਸੰਤਾਂ ਨੂੰ ਮਿਲ ਕੇ ਆਏ, ਉਸ ਤੋਂ ਬਿਲਕੁਲ ਕਲੀਅਰ ਸੀਗਾ, ਫੌਜ ਆ ਗਈ ਸੀ ਸਾਰੀ।
ਤੁਸੀਂ ਕਿਹਾ ਕਿ ਚਾਰ ਤਰੀਕ ਤੱਕ ਵੀ ਸੰਗਤ ਜਿਹੜੀ ਆ ਆਉਂਦੀ ਰਹੀ, ਲੋਕ ਆਉਂਦੇ ਰਹੇ ਮੱਥਾ ਟੇਕਣ ਲਈ।
ਤਿੰਨ ਤਰੀਕ ਦੀ ਸ਼ਾਮ ਤੱਕ, ਤਿੰਨ ਤਰੀਕ ਦੀ ਸ਼ਾਮ ਤੱਕ। ਚਾਰ ਦਾ ਤਾਂ ਚਾਰ ਦਾ ਤਾਂ ਆ ਹੀ ਨਹੀਂ ਸਕਿਆ ਕੋਈ, ਚਾਰ ਦੀ ਅੱਧੀ ਰਾਤ ਨੂੰ ਤਾਂ ਫਿਰ ਹਮਲਾ ਹੀ ਹੋ ਗਿਆ। ਅਸੀਂ ਚਾਰ ਨੂੰ ਹਮਲਾ ਇਸ ਕਰਕੇ ਕਹਿੰਦੇ ਵੀ ਬਾਰਾਂ ਵਜੇ ਤੋਂ ਬਾਅਦ ਹਮਲਾ ਹੋਣਾ ਸ਼ੁਰੂ ਹੋਇਆ।
ਇੱਕ ਜੂਨ ਨੂੰ ਵੀ ਗੋਲੀ ਚੱਲੀ ਸੀ ਤੇ ਇਹਦਾ ਮਤਲਬ ਇਹ ਸੀ ਕਿ ਜਿਹੜੇ punjab 'ਚ ਜਾਂ ਬਾਹਰ ਲੋਕਾਂ ਨੂੰ ਪਤਾ ਨਹੀਂ ਸੀ ਕਿ ਉੱਥੇ ਗੋਲੀ ਚੱਲ ਚੁੱਕੀ ਹੈ ਜਾਂ ਹਮਲਾ ਹੋ ਚੁੱਕਾ, ਜਾਂ ਫੌਜ ਨੇ ਜਿਸ ਹਿਸਾਬ ਨਾਲ ਉੱਥੇ ਕਾਰਵਾਈ ਕੀਤੀ।
ਔਰ ਨਹੀਂ, ਉਸ ਦਿਨ ਉਸ ਤੋਂ ਬਾਅਦ ਦੋ ਤਰੀਕ ਖੁੱਲ੍ਹਤੀ ਖੁੱਲ੍ਹੀ ਕਰਤੀ ਸੀ, ਕਿਸੇ ਨੂੰ ਕੋਈ ਰਿਸਟ੍ਰਿਕਸ਼ਨ ਨਹੀਂ ਸੀ ਆਉਣ ਦੀ। ਲੋਕਾਂ ਨੂੰ ਲੱਗਿਆ ਹੀ ਨਹੀਂ ਵੀ ਕੋਈ ਇਸ ਕਿਸਮ ਦੀ ਰਿਸਟ੍ਰਿਕਸ਼ਨ ਹੈ, ਇਸ ਕਿਸਮ ਦੀ ਪਾਬੰਦੀ ਹੈ, ਰੁਕਾਵਟ ਹੈ ਕੋਈ ਅੰਦਰ ਜਾਣ 'ਤੇ। ਲੋਕ ਆਰਾਮ ਨਾਲ ਆਉਣਾ ਜਾਣਾ ਸ਼ੁਰੂ ਕਰਤਾ ਸੀ ਦੂਸਰੇ ਦਿਨ ਲੋਕਾਂ ਨੇ, ਦੋ ਤਰੀਕ ਨੂੰ। ਤਿੰਨ ਤਰੀਕ ਨੂੰ ਵੀ ਕਾਫੀ ਦੇਰ ਤੱਕ ਲੋਕ ਆਉਣਾ ਸ਼ੁਰੂ ਹੋ ਗਏ ਸੀ, ਫਿਰ ਕਰਫਿਊ ਲੱਗਿਆ। ਹਾਂਜੀ,
ਪਰ ਜਿਹੜੀ ਫੌਜ ਨੇ ਘੇਰਾਬੰਦੀ ਸੀ ਉਹ ਦੋ ਨੂੰ ਜੂਨ ਨੂੰ ਕੋਈ ਸਖਤ ਕੀਤੀ ਪਹਿਲੀ ਜੂਨ ਨਾਲੋਂ?
ਪਹਿਲ ਦੋ ਤੋਂ ਦੋ ਦੇ ਉਹ ਸ਼ੁਰੂ ਕੀਤਾ ਸੀ ਉਹਨਾਂ ਨੇ, ਤਿੰਨ ਨੂੰ ਉਹਨਾਂ ਨੇ ਅਸਲ ਵਿੱਚ ਘੇਰਾਬੰਦੀ ਕੀਤੀ। ਇਹ ਇਹ ਹੁਣ ਬਾਅਦ 'ਚ ਪਤਾ ਲੱਗਿਆ ਸਾਨੂੰ, ਉਦੋਂ ਥੋੜ੍ਹੀ ਦੇਰ ਉਦੋਂ ਨਹੀਂ ਸੀ ਉਹਨਾਂ ਦਿਨਾਂ 'ਚ ਪਤਾ ਲੱਗਿਆ, ਥੋੜ੍ਹੀ ਦੇਰ ਬਾਅਦ 'ਚ ਪਤਾ ਲੱਗਿਆ ਵੀ ਉਹਨਾਂ ਨੇ ਜਿਹੜਾ ਆਪਣਾ ਵਾਚ ਟਾਵਰ, ਆਪਣਾ ਕੰਟਰੋਲ ਰੂਮ, ਉਦੋਂ ਇੱਕ ਵੱਡੀ ਸਾਰੀ ਬਿਲਡਿੰਗ ਦੇ ਉੱਤੇ ਜਨਰਲ ਕੁਲਦੀਪ ਸਿੰਘ ਬਰਾੜ, ਉਹਨੇ ਜਨਰਲ ਉੱਥੇ ਅੰਦਰ ਬੈਠ ਕੇ ਇੱਕ ਵਾਚ ਟਾਵਰ ਉਹਨਾਂ ਦੋ ਤਰੀਕ ਨੂੰ ਹੀ ਬਣਾ ਲਿਆ ਸੀ, ਉਹਨਾਂ ਨੇ ਬਣਾਉਣਾ ਸ਼ੁਰੂ ਕਰਤਾ ਸੀ। ਪਰ ਇਹ ਗੁਪਤ ਸੀ ਸਾਰਾ ਕੁਛ, ਬਾਹਰ ਨਹੀਂ ਸੀ ਪਤਾ ਵੀ ਇਹ ਕਿਹੜੀ ਬਿਲਡਿੰਗ ਉੱਤੇ ਵਾਚ ਟਾਵਰ ਆਪਦਾ ਜਾਂ ਕੰਟਰੋਲ ਰੂਮ ਆਪਦਾ ਬਣਾ ਰਿਹਾ, ਜਿੱਥੋਂ ਖੜ੍ਹ ਕੇ ਉਹ ਸਾਰਾ ਦਰਬਾਰ ਸਾਹਿਬ ਦੀ ਲੜਾਈ ਓਵਰਸੀ ਕੀਤੀ ਉਹਨਾਂ ਨੇ, ਦੇਖੀ ਅਤੇ ਆਰਡਰ ਦਿੱਤੇ, ਕਮਾਂਡ ਦਿੱਤੀ। ਇਸ ਕਰਕੇ ਉਹ ਦ ਬਹੁਤ ਵੱਡੀ ਬਿਲਡਿੰਗ ਸੀ, ਉਹ ਸਾਨੂੰ ਨਹੀਂ ਸੀ ਪਤਾ।
ਇਹ ਇਹ ਇਸ ਤਰੀਕੇ ਦਾ ਕੋਈ ਘਟਨਾ ਹੋ ਰਹੀ ਹੈ।
ਮਤਲਬ ਕਿ ਦੋ ਜੂਨ ਨੂੰ ਇੱਦਾਂ ਦਾ ਕੁਛ ਨਹੀਂ ਹੋਇਆ ਜਿੱਦਾਂ ਪਹਿਲੇ ਜੂਨ ਨੂੰ ਗੋਲੀ ਚੱਲੀ ਸੀ, ਦੋ ਜੂਨ ਨੂੰ ਬਿਲਕੁਲ ਆਮ ਰਿਹਾ ਹੁੰਦਾ।
ਹਾਂ, ਦੋ ਜੂਨ ਨੂੰ ਬਿਲਕੁਲ ਆਮ ਵਰਗਾ ਮਾਹੌਲ ਰਿਹਾ ਸਾਰਾ ਕੁਛ। ਇਸੇ ਕਰਕੇ ਹੋਰ ਲੋਕ ਵੀ ਗਏ ਅੰਦਰ, ਹੋਰ ਵੀ ਦੇਖਦੇ ਰਹੇ ਵੀ ਕਈ ਵਾਰੀ ਤਾਂ ਜਿਹੜੇ ਵੱਡੇ ਗੋਲੇ ਸੀ, ਦੋ ਇੰਚ ਦੇ ਮੋਲਟਰ ਮੋਲਟਰ ਜਿਹੜਾ ਸੀਗਾ ਤੋਪ ਦਾ ਗੋਲਾ, ਉਹ ਵੀ ਲੱਗੇ ਉੱਥੇ ਲੱਗਿਆ। ਇੱਕ ਥੰਮ ਦੇ ਦੇ ਵਿੱਚ ਕਾਫੀ ਵੱਡਾ ਮੋਰਾ ਹੋਇਆ ਵਾ ਸੀਗਾ ਅਤੇ ਮੋਗਰਾ ਸੁਰਾਖ ਹੋਇਆ ਪਿਆ ਸੀਗਾ। ਉਹ ਸਾਰੇ ਹੈਰਾਨ ਸੀਗੇ, ਐਡੇ ਵੱਡੇ ਇਹਨਾਂ ਨੇ ਇਹ ਵੀ ਟੈਸਟ ਕਰਕੇ ਦੇਖਿਆ ਵੀ ਕਿੱਡਾ ਵੱਡਾ ਇਹ ਇੱਥੇ ਚੱਲ ਸਕਦਾ, ਟੁੱਟ ਸਕਦਾ। ਅਤੇ ਇਸ ਕਿਸਮ ਦੇ ਉਹ ਸਾਰਾ ਦਿਨ ਉਹ ਹੁੰਦੇ ਰਹੇ ਸਾਰੇ ਇਸ ਕਿਸਮ ਦੇ ਮੁਆਤਲੇ। ਪਰ ਦੂਸਰੇ ਦਿਨ ਮੈਂ ਕਹਿਣਾ ਚਾਹੁੰਦਾ ਵੀ ਖਬਰ ਜਿਹੜੀ ਤਿੰਨ ਤਰੀਕ ਨੂੰ ਛਪੀ ਛਪੀ ਉਹ ਕੱਲੀ ਮੈਂ ਅਕਾਲੀ ਪੱਤਰਕਾ ਵਿੱਚ ਮਹਿੰਦਰ ਸਿੰਘ ਦੀ ਇੱਕ ਜਿਹੜੀ ਖਬਰ ਸੀ ਉਹ ਠੀਕ ਛਪੀ। ਉਹਨੇ ਸਾਰਾ ਕੁਛ ਪਹਿਲੀ ਤਰੀਕ ਵਾਲਾ ਦੋ ਨੂੰ ਲਿਖਿਆ ਅਤੇ ਦੋ ਤਰੀਕ ਦੇ ਵਿੱਚੋਂ ਤਿੰਨ ਨੂੰ ਉਹ ਖਬਰ ਛਪੀ। ਸਾਡੇ ਅਖਬਾਰਾਂ 'ਚ ਜਾਂ ਹੋਰ ਕਿਸੇ 'ਚ ਕੁਛ ਨਹੀਂ ਛਪੀ। ਤਿੰਨ ਤਰੀਕ ਨੂੰ ਤਾਂ ਸਵੇਰੇ ਜਿਹੜੀ ਹੋਰ ਗੱਲ ਹੋਈ ਵੀ ਸਵੇਰ ਵੇਲੇ ਹੀ ਤਿੰਨ ਤਰੀਕ ਨੂੰ ਸਵੇਰ ਵੇਲੇ ਸਾਡੇ ਟੈਲੀਪ੍ਰਿੰਟਰ, ਸਾਡੀਆਂ ਟੈਲੀਫੋਨ ਲਾਈਨਾਂ, ਲੈਂਡਲਾਈਨ ਹੁੰਦੀ ਸੀ ਉਹਨਾਂ ਦਿਨਾਂ ਦੇ ਵਿੱਚ, ਉਹ ਸਾਰੀਆਂ ਕੱਟ ਦਿੱਤੀਆਂ ਗਈਆਂ। ਮੈਂ ਸਵੇਰੇ ਹੀ ਮੈਂ ਉਹ ਜਦੋਂ ਟੈਲੀਫੋਨ ਚੱਕ ਕੇ ਠੀਕ ਕਰਨ ਲੱਗੇ ਨੌ ਸੱਤ ਅੱਠ ਵਜੇ, ਅਸੀਂ ਸਾਰਾ ਟੈਲੀਫੋਨ 'ਤੇ ਸਾਰਾ ਇੱਧਰ ਉੱਧਰ ਗੱਲ ਕਰਨੀ ਸ਼ੁਰੂ ਕੀਤੀ ਤਾਂ ਟੈਲੀਫੋਨ ਕੱਟਿਆ ਵਾ ਸੀ। ਮੈਨੂੰ ਬਿਲਕੁਲ ਨਹੀਂ ਸੀ ਪਤਾ ਲੱਗਿਆ ਵੀ ਟੈਲੀਫੋਨ ਕੱਟਿਆ ਗਿਆ। ਮੈਂ ਨੇੜੇ ਹਿੰਦੁਸਤਾਨ ਟਾਈਮ ਦਾ ਕੇ ਐਸ ਤੋਮਰ ਰਹਿੰਦਾ ਹੁੰਦਾ ਸੀ, ਉਹਦੇ ਕੋਲੇ ਗਿਆ ਮੇਰਾ ਟੈਲੀਫੋਨ ਠੀਕ ਕਰਾਈ, ਕਿਉਂਕਿ ਉੱਥੇ ਕੰਪਲੇਂਟ ਲਿਖਾਉਣ ਲਈ ਵੀ ਨੇੜੇ ਤੇੜੇ ਟੈਲੀਫੋਨ ਨਹੀਂ ਸੀ ਹੁੰਦੇ। ਕਿਸੇ ਹੋਰ ਲੈਂਡਲਾਈਨ ਵਾਲੇ 'ਤੇ ਜਾ ਕੇ ਕਹਿਣਾ ਪੈਂਦਾ ਸੀ ਜਾਂ ਉੱਥੋਂ ਫੋਨ ਕਰਨਾ ਪੈਂਦਾ ਸੀ ਵੀ ਇਸ ਨੰਬਰ ਨੂੰ ਤੁਸੀਂ ਠੀਕ ਕਰੋ। ਉੱਥੇ ਗਿਆ ਤਾਂ ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਤਿੰਨ ਤਰੀਕ ਨੂੰ ਵੀ ਇਹ ਤਾਂ ਉਹਦਾ ਵੀ ਲਾਈਨ ਕੱਟੀ ਗਈ ਹੈ, ਟੈਲੀਪ੍ਰਿੰਟਰ ਵੀ ਕੱਟਿਆ ਗਿਆ। ਉੱਥੇ ਜਾ ਕੇ ਪਤਾ ਲੱਗਿਆ ਵੀ ਉਹ ਉਹਦਾ ਜਿਹੜਾ ਉਹਦਾ ਜਿਹੜਾ ਰੈਜੀਡੈਂਸ ਸੀਗਾ ਉਹ amritsar ਕੰਟੋਨਮੈਂਟ ਦੇ ਨੇੜੇ ਸੀ। ਉੱਥੇ ਜਾ ਕੇ ਸਾਰੀ ਹਲਚਲ ਸੀ ਜਿਹੜੀ, ਮੂਵਮੈਂਟ ਸੀ ਜਿਹੜੀ ਆਰਮੀ ਦੀ, ਉੱਥੇ ਜਾ ਕੇ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਮੂਵਮੈਂਟ ਸਾਰੀ ਹੋ ਰਹੀ ਹੈ। ਉਹ ਇਹ ਉੱਥੇ ਜਾ ਕੇ ਤਿੰਨ ਤਰੀਕ ਨੂੰ ਮੈਨੂੰ ਸਵੇਰੇ ਹੀ ਪਤਾ ਲੱਗਿਆ। ਉੱਥੋਂ ਹੀ ਫਿਰ ਅਸੀਂ ਸਾਰੇ ਸਾਰੇ ਬੰਦੇ ਖਾਲੀ ਹੋ ਗਏ, ਸਭ ਦੇ ਟੈਲੀਫੋਨ ਬੰਦ ਸੀ। ਫਿਰ ਹੀ ਅਸੀਂ ਸਾਰੇ ਇਕੱਠੇ ਕਤਵਾਲੀ ਹੋਏ। ਕਤਵਾਲੀ ਤੋਂ ਸਲਾਹ ਕੀਤੀ ਵੀ ਹੁਣ ਜਾ ਕੇ ਸੰਤ bhindrawala ਨੂੰ ਮਿਲ ਆਈਏ, ਜਾਂ ਸੰਤ bhindrawala ਨੂੰ ਵੀ ਨਹੀਂ ਇਕੱਲੇ ਮਿਲੇ, ਉਹ ਦਿਨ ਅਸੀਂ ਸਾਰਿਆਂ ਨੂੰ ਮਿਲੇ, ਜਥੇਦਾਰ ਟੌਹੜਾ ਨੂੰ ਮਿਲੇ, ਸੰਤ ਲੌਂਗੋਵਾਲ ਨੂੰ ਵੀ ਮਿਲੇ। ਅਸੀਂ ਇਕੱਲੇ ਸੰਤ bhindrawala ਨੂੰ ਮਿਲੇ, ਪਰ ਅਸੀਂ ਸਾਰਿਆਂ ਨੂੰ, ਤਿੰਨਾਂ ਸੰਤਾਂ ਨੂੰ ਉੱਥੇ ਇੱਕ ਵਜੇ ਜਾ ਕੇ ਤਿੰਨ ਵਜੇ ਤੱਕ ਸਭ ਨੂੰ ਮਿਲ ਕੇ ਤਿੰਨ ਵਜੇ ਵਾਪਸ ਆ ਗਏ ਸੀ। ਅਖੀਰ 'ਚ ਅਸੀਂ ਸੰਤ bhindrawala ਨੂੰ ਮਿਲੇ ਸੀ ਅਤੇ ਉਦੋਂ ਪਹਿਲਾਂ ਅਸੀਂ ਦੋ ਸੰਤਾਂ, ਸੰਤ ਲੌਂਗੋਵਾਲ ਨੂੰ ਅਤੇ ਜਥੇਦਾਰ ਟੌਹੜਾ ਨੂੰ, ਗੁਰਚਰਨ ਸਿੰਘ ਟੌਹੜਾ ਨੂੰ ਮਿਲ ਚੁੱਕੇ ਸੀ।
ਦੋ ਜੂਨ ਤੱਕ ਭਿੰਡਰਾਂ ਵਾਲਿਆਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸਿੱਖ ਆਗੂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਕਿਹੜੇ ਆਗੂ ਜਿਹੜੇ ਅੰਦਰ ਮੌਜੂਦ ਸੀ ਉਸੇ ਦਰਬਾਰ ਸਾਹਿਬ ਕੰਪਲੈਕਸ ਅੰਦਰ?
ਕੁਛ ਤਾਂ ਐਸ ਜੀ ਪੀ ਸੀ ਦੇ ਮੈਂਬਰ ਮੌਜੂਦ ਸੀ, ਜਥੇਦਾਰ ਟੌਹੜਾ ਵੀ ਅੰਦਰ ਮੌਜੂਦ ਸੀ, ਸੰਤ ਲੌਂਗੋਵਾਲ ਮੌਜੂਦ ਮੌਜੂਦ ਸੀ, ਇਹੀ ਕਹਿ ਸਕਦੇ ਹਾਂ। ਪਰ ਇਹ ਉਹ ਇਹ ਹੈ ਵੀ ਪ੍ਰਕਾਸ਼ ਸਿੰਘ ਬਾਦਲ ਮੌਜੂਦ ਨਹੀਂ ਸੀਗੇ।
ਇਹ ਨਿਕਲ ਗਏ ਸੀਗੇ, ਜਾਂ ਹੋਰ ਬਲਵੰਤ ਸਿੰਘ, ਸਰਜੀਤ ਸਿੰਘ ਬਰਨਾਲਾ, ਸੁਖਜਿੰਦਰ ਸਿੰਘ, ਇਹ ਜਿਹੜੇ ਹੋਰ ਵੱਡੇ ਵੱਡੇ ਉਸ ਮੌਕੇ 'ਤੇ ਜਿਹੜੇ ਅਕਾਲੀ ਦਲ ਦੇ ਨਾਂ ਸੀਗੇ, ਇਹਨਾਂ 'ਚੋਂ ਕੋਈ ਨਹੀਂ ਸੀ। ਇਕੱਲਾ ਖਾਲੀ ਟੌਹੜਾ ਸੀਗਾ ਅੰਦਰ, ਜਾਂ ਐਸ ਜੀ ਪੀ ਸੀ ਦੇ ਕੁਛ ਮੈਂਬਰ ਸੀਗੇ, ਐਸ ਜੀ ਪੀ ਸੀ ਦੇ ਦਸ ਪੰਦਰਾਂ ਮੈਂਬਰ ਅੰਦਰ ਉਹਦੇ ਨਾਲ ਸੀਗੇ। ਅਤੇ ਪਰ ਇਹ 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 ਜ਼ਰੂਰ ਹੈ ਵੀ ਹੋਰ ਕੋਈ ਲੀਡਰ ਨਹੀਂ ਸੀ। ਸੰਤ ਲੌਂਗੋਵਾਲ ਤਾਂ ਛੱਡ ਕੇ ਜਾ ਨਹੀਂ ਸਕਦਾ ਸੀ, ਮੋਰਚਾ ਡਿਕਟੇਟਰ ਸੀ। ਉਸ ਦਿਨ ਇੱਕ ਹੋਰ ਸੀ ਜਿਹੜੀ ਵੱਡੀ ਗੱਲ ਸ਼ਾਇਦ ਤੁਹਾਡੇ ਨੋਟਿਸ 'ਚ ਲਿਆਉਣ ਵਾਲੀ, ਤਿੰਨ ਤਰੀਕ ਤੋਂ ਇਹਨਾਂ ਨੇ ਰੇਲਾਂ ਰੋਕਣ ਦਾ ਅਨਾਊਂਸਮੈਂਟ ਕੀਤੀ ਹੋਈ ਸੀ ਵੀ ਜਿਹੜਾ ਜਿਹੜਾ ਇੱਥੋਂ ਦੇ ਸਾਡਾ ਬਾਹਰ ਜਾ ਰਿਹਾ ਹੈਗਾ ਅਨਾਜ ਰੇਲਾਂ ਰਾਹੀਂ, punjab ਦੀ ਕਣਕ ਜਾਂ ਝੋਨਾ ਬਾਹਰ ਜਾ ਰਿਹਾ, ਚਾਵਲ ਜਾ ਰਹੇ ਹੈ, ਅਸੀਂ ਅਸੀਂ ਉਹਨਾਂ ਨੂੰ ਬਾਹਰ ਨਹੀਂ ਜਾਣ ਦੇਣਾ, ਅਸੀਂ ਰੇਲਾਂ ਰੋਕਾਂਗੇ। ਉੱਦਣ ਰੇਲ ਰੋਕੋ ਪ੍ਰੋਗਰਾਮ ਸੀ ਸਾਰਾ, ਉਹ ਕਿਸ ਵਿੱਚੇ ਰੁਲ ਗਿਆ, ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਰੇਲ ਰੋਕੋ ਉਸੇ ਦਿਨ ਦਾ ਸੀ ਜਿਸ ਦਿਨ attack ਹੋਇਆ।
ਸੋ ਇਹ ਸਨ ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਦੋ ਜੂਨ ਦਾ ਅੱਖੀਂ ਡਿੱਠਾ ਹਾਲ ਸੁਣਾਇਆ ਕਿ ਉਸ ਦਿਨ ਗੋਲੀ ਤਾਂ ਬੇਸ਼ੱਕ ਨਹੀਂ ਚੱਲੀ, ਪਰ ਜਿਹੜੀ ਫੌਜ ਨੇ ਗੁਪਤ ਤੌਰ 'ਤੇ ਜਿਹੜੀ ਆਪਣੀ ਸਥਿਤੀ ਸੀ ਉਹ ਮਜ਼ਬੂਤ ਕਰਨੀ ਸ਼ੁਰੂ ਕਰ ਦਿੱਤੀ ਸੀ। ਜਨਰਲ ਬਰਾੜ ਨੇ ਵਾਚ ਟਾਵਰ ਬਣਾ ਲਿਆ ਸੀ ਉਸ ਦਿਨ ਤੱਕ, ਔਰ ਜੋ ਉਸ ਦਿਨ ਖਬਰਾਂ ਛਪੀਆਂ ਸਨ ਉਸ ਦੇ ਮੁਤਾਬਕ ਇਹ ਦਰਸਾਇਆ ਗਿਆ ਕਿ ਜਿਹੜੀ ਗੋਲੀ ਦੀ ਪਹਿਲ ਆ ਉਹ ਖਾੜਕੂਆਂ ਨੇ ਕੀਤੀ ਸੀ, ਜਦਕਿ ਇਹਨਾਂ ਦੇ ਮੁਤਾਬਕ ਜਿਹੜੀ ਪਹਿਲੀ ਗੋਲੀ ਸੀਗੀ ਉਹ ਸੀ ਸੀ ਆਰ ਪੀ ਐਫ ਵੱਲੋਂ ਚਲਾਈ ਗਈ, ਜੋ ਸੱਤ ਘੰਟੇ ਦਾ ਫਾਇਰ ਹੋਇਆ। ਪਰ ਦੂਜੇ ਦਿਨ ਕਿਸੇ ਪਾਸਿਓਂ ਵੀ ਕੋਈ ਗੋਲਾਬਾਰੀ ਨਹੀਂ ਹੋਈ ਅਤੇ ਸੰਗਤ ਦਾ ਜਿਹੜਾ ਆਉਣ ਜਾਣ ਸੀਗਾ ਉਹ ਆਮ ਵਾਂਗੂ ਕਾਇਮ ਸੀਗਾ, ਕਿਉਂਕਿ ਉਹਨਾਂ ਦਿਨਾਂ 'ਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਚੱਲ ਰਹੇ ਸਨ। ਇਸ ਤੋਂ ਅਗਲਾ ਅੱਖੀਂ ਡਿੱਠਾ ਹਾਲ ਅਸੀਂ ਵੀ ਅਸੀਂ ਅਗਲੇ ਐਪੀਸੋਡਾਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਮਨਦੀਪ ਸਿੰਘ ਟੁੱਟ, tv punjab.